ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ ਸੱਦੇ ਦਾ ਤੀਸਰਾ ਭਾਗ। ਚਰਨ ਕੱਲ੍ਹ ਨਹੀਂ ਆਇਆ, ਅੱਜ ਜ਼ਰੂਰ ਆਵੇਗਾ। ਰਾਜ ਦਾ ਰੋਮ-ਰੋਮ ਖਿੜੀ ਸਿਹਤ ਵਿੱਚ ਸਾਹ ਲੈ ਰਿਹਾ ਸੀ। ਉਸ ਦਾ ਚਿਹਰਾ ਗੁਲਦਸਤੇ ਦੇ ਫੁੱਲਾਂ ਵਾਂਗ ਮੁਸਕਾ-ਮੁਸਕਾ ਜਾਂਦਾ। ਪਿਆਰ ਅਤੇ ਉਸ ਦੇ ਮਿਲਾਪ ਦਾ ਅਹਿਸਾਸ ਜ਼ਿੰਦਗੀ ਵਿੱਚ ਅਜਿਹਾ ਬਲ ਪੈਦਾ ਕਰ ਦਿੰਦਾ ਹੈ ਕਿ ਮੌਤ ਦਾ ਪਰਛਾਵਾਂ ਇੱਕ ਚੋਰ ਵਾਂਗ ਡਰਦਾ ਕਿਧਰੇ ਖਿਸਕ ਜਾਂਦਾ ਹੈ। ਬਾਰੀ ਵਿੱਚ ਮਿੰਨਾ-ਮਿੰਨਾ ਚਾਨਣ ਬਾਹਰਲੇ ਹਨੇਰੇ ਦੀ ਵੱਖੀ ਵਿੱਚ ਇੱਕ ਸੱਜਰੇ ਵੱਟ ਵਾਂਗ ਸਾਹ ਤੋੜਾ ਸਾਹ ਤੋੜਾ ਦਿਸਦਾ ਸੀ। ਰਾਜ ਜਦੋਂ ਬਾਹਰ ਅਸਮਾਨ ਵੱਲ ਦੇਖਦੀ, ਤਾਰੇ ਉਸ ਦੇ ਅਰਮਾਨਾਂ ਵਾਂਗ ਹੱਸਦੇ ਅਤੇ ਕੋਈ ਇੱਕ ਮਾਂਗ ਬਣ ਕੇ ਫ਼ਿਜ਼ਾ ਵਿੱਚ ਡੁੱਬ ਜਾਂਦਾ। ਉਹ ਉਂਗਲ ਨਾਲ ਬੰਨ੍ਹੇ ਧਾਗੇ ਵੱਲ ਦੇਖ ਕੇ ਮੁਸਕਾ ਪੈਂਦੀ, ਜਿਵੇਂ ਉਸ ਵਿੱਚ ਕੋਈ ਜਾਦੂ ਸੀ ਜਿਹੜਾ ਸੁੰਦਰਾਂ ਦੇ ਪੂਰਨ ਨੂੰ ਮੌਤ ਦੇ ਅੰਨ੍ਹੇ ਖੂਹ ਵਿੱਚੋਂ ਜ਼ਿੰਦਗੀ ਦੇ ਅਰਸ਼ਾਂ 'ਤੇ ਚੁੱਕ ਲਿਆਵੇਗਾ। ਧੱਕ ਕਰਕੇ ਦਰਵਾਜ਼ਾ ਖੁੱਲ੍ਹਿਆ ਅਤੇ ਸਵਰਨ ਡਿੱਗਦਿਆਂ ਵਾਂਗ ਅੰਦਰ ਆ ਪਈ। ਉਹ ਝੱਟ-ਝੱਟ ਪਿੱਛੋਂ ਰਾਜ ਦੇ ਕਮਰੇ ਗੇੜੇ ਮਾਰ ਰਹੀ ਸੀ। "ਕੀ ਹੋਇਆ?" ਰਾਜ ਨੇ ਤਿਪਕਦਿਆਂ ਪੁੱਛਿਆ। "ਕੁਝ ਨਹੀਂ, ਮੈਨੂੰ ਉਂਜ ਹੀ ਡਰ ਲੱਗਦਾ ਏ," ਸਵਰਨ ਨੇ ਰੁਕਦਿਆਂ ਆਖਿਆ। ਉਸ ਦਾ ਸਾਹ ਚੜ੍ਹਿਆ ਹੋਇਆ ਸੀ ਅਤੇ ਘਬਰਾਈ ਹੋਈ ਸਾਫ਼ ਦਿਸਦੀ ਸੀ। ਉਸ ਮਨ ਵਿੱਚ ਨਾਜ਼ਰ ਨੂੰ ਗਾਲ੍ਹ ਕੱਢੀ। ਆਪਣੇ ਮਨ ਦੀ ਕਮਜ਼ੋਰੀ ਕਾਰਨ ਉਹ ਕਿਸੇ ਨੂੰ ਕੁਝ ਦੱਸਣ ਜੋਗੀ ਨਹੀਂ ਸੀ, ਪਰ ਅੱਜ ਉਸ ਨੂੰ ਨਾਜ਼ਰ ਦਾ ਬਾਂਹ ਫੜਨਾ ਬਹੁਤ ਬੁਰਾ ਲੱਗਾ। ਇਸੇ ਲਈ ਉਸ ਉਹਦੇ ਥੱਪੜ ਜੜ ਦਿੱਤਾ ਸੀ। ਉਹ ਮੱਥਾ ਫੜ ਕੇ ਕੁਰਸੀ ਵਿੱਚ ਬਹਿ ਗਈ। "ਡਰ ਦਾ ਸਮਾਂ ਬੀਤ ਗਿਆ ਸਵਰਨੀ," ਰਾਜ ਇੰਨੀ ਕੁ ਕਹਿ ਕੇ ਮੁਸਕਾ ਪਈ। "ਕੀ ਵੱਜ ਗਿਆ?" ਸਵਰਨ ਨੇ ਮੇਜ਼ 'ਤੇ ਪਈ ਟਾਈਮਪੀਸ ਵੱਲ ਅੱਖਾਂ ਘੁਮਾਈਆਂ। "ਗਿਆਰਾਂ ਹੋ ਗਏ।" "ਬੱਚਾ ਸੌਂ ਗਿਆ?" "ਹੂੰ।" "ਹਾਂ, ਮੈਂ ਤੇਰੀ ਹਾਲਤ ਠੀਕ ਨਹੀਂ ਦਾ ਬਹਾਨਾ ਲਾ ਕੇ ਅੱਜ ਵੀ ਤਾਪੀ ਨੂੰ ਆਪਣੇ ਕਮਰੇ ਪਾ ਲਿਆ ਏ। ਜੇ ਉਹ ਜਾਗ ਵੀ ਪਿਆ, ਤਾਪੀ ਦੁੱਧ ਪਿਆ ਕੇ ਚੁੱਪ ਕਰਾ ਦੇਵੇਗੀ।" ਸਵਰਨ ਨੇ ਰਾਜ ਦੀ ਹਰ ਤਰ੍ਹਾਂ ਤਸੱਲੀ ਕਰਵਾ ਦਿੱਤੀ। ਫਿਰ ਉਹ ਦੋਵੇਂ ਚਰਨ ਦੇ ਆਉਣ ਬਾਰੇ ਮਨ ਹੀ ਮਨ ਵਿੱਚ ਸੋਚਣ ਲੱਗ ਪਈਆਂ। ਟਾਈਮਪੀਸ ਦੀ ਟਿਕ-ਟਿਕ ਖਾਮੋਸ਼ ਰਾਤ ਵਿੱਚ ਸਮੇਂ ਦੀ ਰਫ਼ਤਾਰ ਨੂੰ ਨਾਪ ਰਹੀ ਸੀ। ਲੈਂਪ ਦੀ ਨੀਵੀਂ ਬੱਤੀ ਸਦਕਾ ਕਮਰੇ ਦੀ ਹਰ ਚੀਜ਼ ਧੁੰਦਲੀ ਦਿਸਦੀ ਸੀ। ਰਾਜ ਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣਾ ਕਮਰਾ ਪਿਆਰਾ ਲੱਗਾ। ਪਿਆਰ ਨੇ ਵਲਵਲਿਆਂ ਦੀਆਂ ਵੀਰਾਨ ਜੂਹਾਂ ਤੱਕ ਤਰਖੀ ਦੀਆਂ ਨਜ਼ਰਾਂ ਵਿੱਚ ਠੋਸ ਹੁਸਨ ਬਣਾ ਕੇ ਰੱਖ ਦਿੱਤੀਆਂ ਸਨ। ਰਾਜ ਦੇ ਦਿਲ ਦੀ ਧੜਕਣ ਵਿੱਚ ਜ਼ਿੰਦਗੀ ਦਾ ਪਹਿਲਾ ਤੇ ਆਖ਼ਰੀ ਗੀਤ ਪੂਰਾ ਹੋ ਰਿਹਾ ਸੀ, ਜਿਹੜਾ ਕਈ ਸਦੀਆਂ ਤੋਂ ਅਧੂਰਾ ਸੀ। "ਮੇਰੇ ਪਾਵੇ ਨਾਲ ਰੱਸੀ ਦੀ ਗੰਢ ਕੱਸੀ ਹੋਈ ਏ।" ਰਾਜ ਨੂੰ ਸ਼ੱਕ ਸੀ, ਸ਼ਾਇਦ ਢਿੱਲੀ ਰਹਿ ਗਈ ਹੋਵੇ। "ਬਿਲਕੁਲ, ਮੈਂ ਤਿੰਨ ਵਾਰ ਖਿੱਚ ਕੇ ਵੇਖੀ ਸੀ। ਅੱਛਾ, ਕੋਈ ਗੱਲ ਸੁਣਾ।" "ਅੱਜ ਮੈਂ ਬਹੁਤ ਖੁਸ਼ ਹਾਂ।" ਉਹ ਦੋਵਾਂ ਹੱਥਾਂ ਨੂੰ ਕੰਘੀ ਬਣਾ ਕੇ ਆਪਣੀ ਹਿੱਕ 'ਤੇ ਸੁੱਟਿਆ। ਲੰਬੇ ਸਾਹ ਨਾਲ ਉਸ ਦੀ ਹਿੱਕ ਹੁਲਕ ਉੱਠੀ। "ਖ਼ੌਰੇ ਉਹ ਅੱਜ ਵੀ ਨਾ ਆਵੇ।" ਸਵਰਨ ਦੇ ਮਨ ਵਿੱਚ ਕੱਲ੍ਹ ਦੇ ਅਕੇਵੇਂ ਨੇ ਸ਼ੱਕ ਪੈਦਾ ਕਰ ਦਿੱਤੀ। ਇਹ ਤਾਂ ਹੋ ਸਕਦਾ ਏ ਉਹ ਆਉਣਾ ਅਗਲੇ ਹਫ਼ਤੇ ਦਾ ਪਾ ਦੇਵੇ, ਪਰ ਇਹ ਕਦੇ ਨਹੀਂ ਹੋ ਸਕਦਾ ਚਰਨ ਆਵੇ ਨਾ। ਸਵਰਨ, ਤੂੰ ਪ੍ਰੇਮੀ ਹੀ ਨਹੀਂ, ਬੰਦਾ ਵੀ ਐਂ। ਰਾਜ ਨੇ ਚਰਨ ਦੀ ਮਹਾਨਤਾ ਨੂੰ ਪ੍ਰੇਮੀ ਅਤੇ ਬੰਦੇ ਵਿੱਚ ਪ੍ਰਗਟ ਕੀਤਾ ਸੀ। ਇਹਨਾਂ ਦੋ ਸ਼ਬਦਾਂ ਤੋਂ ਉੱਚੀ ਵਿਸ਼ੇਸ਼ਤਾ ਉਸ ਦੀ ਕਲਪਨਾ ਸੋਚ ਹੀ ਨਹੀਂ ਸਕੀ ਸੀ। ਪਰ ਉਸ ਐਨੀ ਮਜ਼ਬੂਤੀ ਅਤੇ ਭਰੋਸੇ ਨਾਲ ਕਿਹਾ ਕਿ ਸਵਰਨ ਦੀਆਂ ਸੁੱਤੀਆਂ ਮਨੁੱਖੀ ਭਾਵਨਾਵਾਂ ਅੰਦਰੇ ਅੰਦਰ ਧੜਕ ਕੇ ਰਹਿ ਗਈਆਂ। ਕਿਸੇ ਨੂੰ ਇੰਨਾ ਚਾਹਿਆ ਜਾ ਸਕਦਾ ਹੈ ਕਿ ਕੋਈ ਇੰਨਾ ਉੱਚਾ ਵੀ ਹੋ ਸਕਦਾ ਹੈ, ਸਵਰਨ ਨੇ ਕਿਧਰੇ ਨਿੱਘਰ ਸੋਚਿਆ ਨਹੀਂ ਸੀ। ਪਿਆਰ ਅਤੇ ਜ਼ਿੰਦਗੀ ਉਹਦੇ ਲਈ ਤਰਦੀਆਂ-ਤਰਦੀਆਂ ਚੀਜ਼ਾਂ ਸਨ, ਜਿਹੜੀਆਂ ਹਵਾ ਦਾ ਰੁਖ਼ ਬਦਲ ਜਾਣ ਨਾਲ ਆਪਣਾ ਪ੍ਰਭਾਵ ਵੀ ਮੋੜ ਲੈਂਦੀਆਂ ਹਨ। ਠਾਹ। ਗੋਲੀ ਦੀ ਅਚਾਨਕ ਆਵਾਜ਼ ਨੇ ਖ਼ਾਮੋਸ਼ੀ ਛਾਣ ਸੁੱਟੀ ਅਤੇ ਉਹ ਦੋਵੇਂ ਤੜਫ਼ ਕੇ ਰਹਿ ਗਈਆਂ। ਹੈਰਾਨੀ ਉਹਨਾਂ ਦੇ ਕੰਨਾਂ ਵਿੱਚ ਲੰਬੀ ਗੂੰਜ ਬਣ ਕੇ ਪਸਰ ਗਈ। ਦੋਹਾਂ ਦੀਆਂ ਚੌੜੀਆਂ ਅੱਖਾਂ ਵਿੱਚ ਸਫ਼ੇਦੀ ਇੱਕ ਦੂਜੇ ਨੂੰ ਸਵਾਲ ਬਣੀ ਹੋਈ ਸੀ। ਟੀ-ਟੀ। ਇੱਕ ਹੋਰ ਤਿੱਖੀ ਅਤੇ ਪਤਲੀ ਆਵਾਜ਼ ਵਿੱਚ ਚੱਲ ਗਈ। ਠਾਹ, ਠਾਹ। ਗੋਲੀਆਂ ਦੀ ਲਗਾਤਾਰ ਗਡੂਣ ਵਿੱਚ ਰਾਤ ਬੁਰੀ ਤਰ੍ਹਾਂ ਕਲਵੱਲ ਹੋ ਉੱਠੀ, ਜਿਵੇਂ ਜ਼ਬਰਦਸਤੀ ਉਸ ਨੂੰ ਥਾਂ-ਥਾਂ ਤੋਂ ਲੰਗਾਰ ਸੁੱਟਿਆ ਹੋਵੇ। ਰਾਜ ਤੇ ਸਵਰਨ ਇੱਕ ਤਰ੍ਹਾਂ ਘਬਰਾ ਗਈਆਂ। ਸਾਰੀ ਹਵੇਲੀ ਵਿੱਚ ਕੁਰਬਲ-ਕੁਰਬਲ ਹੋ ਉੱਠੀ। ਗੋਲੀਆਂ ਪਿੰਡ ਵਿੱਚ ਅੱਗੇ ਵੀ ਆਏ ਦਿਨ ਚੱਲਦੀਆਂ ਰਹਿੰਦੀਆਂ ਸਨ, ਪਰ ਇਸ ਤਰ੍ਹਾਂ ਮੋਰਚਾਬੰਦੀ ਵਾਲੀ ਫਾਇਰਿੰਗ ਕਦੇ ਨਹੀਂ ਹੋਈ ਸੀ। ਠਾਹ-ਠਾਹ, ਟੀਂ। ਲਹਿੰਦੇ ਪਾਸੇ ਗੋਲੀਆਂ ਦੇ ਚੰਗਿਆੜੇ ਹਨੇਰੇ ਵਿੱਚ ਸੜਦੀਆਂ ਲੀਕਾਂ ਖਿੱਚ ਰਹੇ ਸਨ। ਹਵੇਲੀ ਹੇਠਾਂ ਚੌਂਕੀ ਵਾਲੇ ਸਿਪਾਹੀਆਂ ਦੀ ਘੋੜ-ਦੌੜ ਹੋ ਰਹੀ ਸੀ। ਉਹਨਾਂ ਆਵਾਜ਼ਾਂ ਮਾਰ ਕੇ ਸਿਪਾਹੀ ਪਾਲ ਨੂੰ ਜਗਾ ਲਿਆ। ਚੌਂਕੀ ਦਾ ਥਾਣੇਦਾਰ ਨਵਾਂ ਸੀ। ਉਸ ਭਗੌੜਿਆਂ ਦਾ ਮੁਕਾਬਲਾ ਕਰਨ ਲਈ ਪਾਲ ਨੂੰ ਵੀ ਨਾਲ ਲੈਣਾ ਚੰਗਾ ਸਮਝਿਆ। ਪਾਲ ਉਸ ਨੂੰ ਆਰਾਮ ਨਾਲ ਸੌਂ ਜਾਣ ਲਈ ਕਹਿ ਰਿਹਾ ਸੀ, ਪਰ ਉਹ ਨਾ ਮੰਨਿਆ ਤੇ ਦਸਾਂ ਮਿੰਟਾਂ ਵਿੱਚ ਤਿਆਰ ਹੋ ਕੇ ਤੁਰ ਪਿਆ। ਹਥਿਆਰਾਂ ਨਾਲ ਉਹਨਾਂ ਕੋਲ ਪੰਜ-ਪੰਜ ਸੈੱਲ ਦੀਆਂ ਦੋ ਮਾਰ ਬੈਟਰੀਆਂ ਵੀ ਸਨ। ਉਹ ਇਸ ਤਰ੍ਹਾਂ ਮੁਕਾਬਲੇ ਲਈ ਨਿਕਲੇ ਸਨ ਜਿਵੇਂ ਹਵੇਲੀ ਨੂੰ ਘੇਰਾ ਪਾਇਆ ਜਾ ਰਿਹਾ ਹੋਵੇ। ਰਾਜ ਨੂੰ ਅੰਦਰੇ ਅੰਦਰ ਇੱਕ ਹੋਰ ਹੀ ਸ਼ੱਕ ਖਾਣ ਲੱਗ ਪਈ, ਕਿਤੇ ਮੇਰੀ ਚਿੱਠੀ ਨਾ ਫੜੀ ਗਈ ਹੋਵੇ ਤੇ ਚਰਨ ਦੁਸ਼ਮਣ ਆ। ਨਹੀਂ, ਚਰਨ ਇੰਨਾ ਅਨਾੜੀ ਨਹੀਂ ਹੋ ਸਕਦਾ ਕਿ ਉਸਨੂੰ ਘੇਰੇ ਦਾ ਵੀ ਪਤਾ ਨਾ ਲੱਗੇ। ਲੋਕ ਉਸ ਦੇ ਹਰ ਖ਼ਤਰੇ ਨੂੰ ਚੀਰ ਕੇ ਰੱਖ ਦੇਣਗੇ। ਲੋਕਾਂ ਦੀਆਂ ਆਸਾਂ ਦਾ ਤਾਰਾ ਕਦੇ ਡੁੱਬ ਨਹੀਂ ਸਕਦਾ ਤੇ ਜਦੋਂ ਡੁੱਬੇਗਾ, ਰੰਗਲੇ ਸੁਹਾਗਾਂ ਦੀ ਸਵੇਰ ਚੜ੍ਹੇਗੀ। ਉਸ ਦੇ ਚਿਹਰੇ 'ਤੇ ਲਹੂ ਖਿੜ ਰਿਹਾ ਸੀ। ਠਾਹ-ਠਾਹ ਗੋਲੀਆਂ ਚੱਲਦੀਆਂ ਹੀ ਰਹੀਆਂ, ਪਰ ਆਹ ਗੋਲੀਆਂ ਕਿਉਂ ਚੱਲ ਰਹੀਆਂ ਹਨ? ਇਹਨਾਂ ਵੀ ਅੱਜ ਹੀ ਚੱਲਣਾ ਸੀ? ਰਾਜ ਦੇ ਨਿੱਡਰ ਮਨ ਵਿੱਚ ਸੂਖਮ ਕੰਬਣੀਆਂ ਸਨ। ਪਤਾ ਨਹੀਂ ਪਿੰਡ ਕੀ ਭੜਥੂ ਜਾਗ ਪਿਆ ਏ। ਸਵਰਨ ਦੀ ਘਬਰਾਹਟ ਹਟੀ ਨਹੀਂ ਸੀ। ਐਨੀਆਂ ਗੋਲੀਆਂ ਅੱਗੇ ਕਦੇ ਵੀ ਨਹੀਂ ਚੱਲੀਆਂ। ਪਤਾ ਨਹੀਂ, ਕਿਤੇ ਉਹ ਘੇਰੇ ਵਿੱਚ ਨਾ ਆ ਗਿਆ ਹੋਵੇ। ਸਵਰਨ ਨੇ ਰਾਜ ਦੀ ਰਾਜ ਨੂੰ ਸ਼ੱਕ।
ਸਵਰਨ ਨੇ ਰਾਜ ਦੀ ਸ਼ੱਕ ਨੂੰ ਕਹਿ ਦਿੱਤਾ। ਰਾਜ ਹਾਲੇ ਕੁਝ ਆਖਣ ਹੀ ਵਾਲੀ ਸੀ ਕਿ ਉਸਦੇ ਤਾਗੇ ਵਾਲੀ ਉਂਗਲ ਖਿੱਚੀ ਗਈ। ਉਹਦੇ ਮਨ ਦੀ ਫੁਲਵਾੜੀ 'ਤੇ ਇੱਕਦਮ ਚਾਨਣੀ ਖਿੰਡ ਗਈ। ਉਹਦਾ ਅੰਦਰ-ਬਾਹਰ ਜ਼ਿੰਦਗੀ ਦੇ ਚਾਨਣ ਨਾਲ ਭਰ ਗਿਆ। ਉਸਦੇ ਖਿੜੇ ਚਿਹਰੇ ਨੇ ਸਵਰਨ ਨੂੰ ਕਾਹਲੀ ਨਾਲ ਕੁਰਸੀ ਤੋਂ ਉੱਠ ਕੇ ਪਲੰਘ ਤੋਂ ਦੀ ਬਾਰੀ ਹੇਠਾਂ ਦੇਖਣ ਲਈ ਇਸ਼ਾਰਾ ਕੀਤਾ। ਸਵਰਨ ਬਾਰੀ ਵੱਲ ਵਧੀ, ਪਰ ਰਾਜ ਦੇ ਉੱਠੇ ਹੱਥ ਨੇ ਉਸਨੂੰ ਰੋਕ ਦਿੱਤਾ ਅਤੇ ਜਗਦੇ ਲੈਂਪ ਵੱਲ ਹੱਥ ਨੂੰ ਝਝਕਾਇਆ। ਰਾਜ ਦੀਆਂ ਮੁਸਕਾਂਦੀਆਂ ਅੱਖਾਂ ਕਹਿ ਰਹੀਆਂ ਸਨ, "ਤੂੰ ਬੜੀ ਅਣਜਾਣ ਏਂ।" ਸਵਰਨ ਨੇ ਮੁਸਕਾਂਦੀ ਸ਼ਰਮ ਵਿੱਚ ਪਿਛਾਂਹ ਹਟ ਕੇ ਲੈਂਪ ਦੀ ਬੱਤੀ ਅਸਲੋਂ ਨੀਵੀਂ ਕਰ ਦਿੱਤੀ ਅਤੇ ਉਸਨੂੰ ਮੇਜ਼ ਹੇਠਾਂ ਰੱਖ ਦਿੱਤਾ। ਕਮਰੇ ਵਿੱਚ ਤੀਜ ਦੇ ਬੇੜੀ ਬਣੇ ਚੰਨ ਜਿਹਾ ਚਾਨਣ ਸੀ। ਸਵਰਨ ਨੇ ਬਾਰੀ ਵਿੱਚ ਸਿਰ ਕੱਢਦਿਆਂ ਹੇਠ ਜ਼ਮੀਨ ਵੱਲ ਵੇਖਿਆ। ਹਨੇਰੇ ਵਿੱਚ ਉਸਨੂੰ ਕੁਝ ਨਾ ਦਿਸਿਆ। ਉਸ ਤਾਗੇ ਨੂੰ ਹੱਥ ਹਿਲਾਇਆ। ਉਹ ਆਪਣੇ ਬਲ ਜਿੰਨਾ ਤਣਿਆ ਹੋਇਆ ਸੀ। ਦੂਜੇ ਪਲ ਉਸ ਕੰਧ ਨਾਲ ਇੱਕ ਦਾਗ ਠਿੱਠਾ। "ਸਾਫ਼ ਕੁਝ ਨਹੀਂ ਦਿਸਦਾ, ਕੋਈ ਝੌਲਾ ਵੀ ਪੈਂਦਾ ਏ।" ਸਵਰਨ ਬਾਰੀ ਵਿੱਚੋਂ ਪਿਛਾਂਹ ਹਟਦਿਆਂ ਇੱਕ ਤਰ੍ਹਾਂ ਜੁਤੀਤੀ ਜਿਹੀ ਹੋ ਕੇ ਆਖਿਆ। "ਤਾਗੇ ਦੀ ਖਿੱਚ 'ਤੇ ਮੈਨੂੰ ਭਰੋਸਾ ਏ, ਤੂੰ ਰੱਸਾ ਸੁੱਟ ਦੇ।" ਰਾਜ ਪਿਆਰ ਦੀ ਲਹਿਰ ਵਿੱਚ ਬੇਪਰਵਾਹ ਹੋ ਗਈ। ਉਸਦੇ ਦਿਲ ਦੀ ਧੜਕਣ ਵਿੱਚ ਆਸ ਵਿਸ਼ਵਾਸ ਬਣ ਰਹਿ ਗਈ। ਸਵਰਨ ਨੇ ਮੰਜੇ ਹੇਠੋਂ ਰੱਸਾ ਚੁੱਕਦਿਆਂ ਰਾਹ ਲਮਕਾਉਣਾ ਸ਼ੁਰੂ ਕਰ ਦਿੱਤਾ। ਜਦੋਂ ਰੱਸਾ ਥੱਲੇ ਚਲਾ ਗਿਆ, ਇੱਕਦਮ ਕੱਸਿਆ ਗਿਆ। ਫਿਰ ਰੱਸਾ ਇੱਕ ਵਾਰ ਜ਼ੋਰ ਨਾਲ ਜੋਹਿਆ ਗਿਆ ਅਤੇ ਨਾਲ ਹੀ ਰਾਜ ਦਾ ਪਲੰਘ ਵੀ ਹਿੱਲ ਕੇ ਰਹਿ ਗਿਆ। ਉਸ ਤੋਂ ਬਿਨਾਂ ਇੰਨੀ ਦਲੇਰੀ ਕੌਣ ਕਰ ਸਕਦਾ ਹੈ? ਰਾਜ ਦੇ ਦਿਲ ਦੀ ਧੜਕਣ ਹੋਰ ਤੇਜ਼ ਹੋ ਗਈ। ਉਹ ਮੰਜੇ ਵਿੱਚੋਂ ਨਿਕਲ ਕੇ ਸਾਰੇ ਚੁਬਾਰੇ ਵਿੱਚ ਫੈਲ ਗਈ। ਸਵਰਨ ਨੇ ਹੋਰ ਧਿਆਨ ਨਾਲ ਹੇਠਾਂ ਦੇਖਿਆ, ਕਾਲਾ ਦਾਗ ਹਿੱਲ ਰਿਹਾ ਸੀ। ਕੋਈ ਹਵੇਲੀ ਦੀ ਦੀਵਾਰ ਨਾਲ ਲੱਤਾਂ ਲਾਈ ਉਤਾਂਹ ਚੜ੍ਹਦਾ ਆ ਰਿਹਾ ਸੀ। "ਰਾਜ, ਉਹ ਆ ਰਿਹਾ।" ਸਵਰਨ ਨੇ ਬੇਕਾਬੂ ਹੁੰਦਿਆਂ ਰਾਜ ਦੇ ਹੱਥ ਘੁੱਟ ਸੁੱਟੇ। "ਅੱਛਾ, ਮੈਂ ਜਾਂਦੀ ਹਾਂ, ਬਹੁਤਾ ਚਿਰ ਨਾ ਲਾਇਓ।" ਉਸ ਜਾਂਦਿਆਂ ਦਰਵਾਜ਼ਾ ਭੇੜ ਕੇ ਬਾਹਰੋਂ ਕੁੰਡਾ ਲਾ ਦਿੱਤਾ। ਰਾਜ ਨੂੰ ਸਿਹਤ ਮੁੜ ਆਈ। ਉਸਨੂੰ ਜਵਾਨੀ ਭਰਦੀ ਜਾਪੀ। ਅਹਿਸਾਸ ਲਹੂ ਬਣ ਕੇ ਸੁੱਕੇ ਪਿੰਜਰ ਵਿੱਚ ਫਿਰ ਗਿਆ। ਉਸ ਆਪਣੀਆਂ ਬਾਹਾਂ ਸਾਰੇ ਪਲੰਘ 'ਤੇ ਖੋਲ੍ਹ ਦਿੱਤੀਆਂ, ਜਿਵੇਂ ਉਹ ਚਰਨ ਨੂੰ ਕਲਾਵੇਂ ਵਿੱਚ ਲੈ ਕੇ ਉੱਡ ਜਾਣਾ ਚਾਹੁੰਦੀ ਸੀ, ਚੰਦਰੇ ਜਹਾਨ ਤੋਂ ਗੁਆਚ ਜਾਣਾ। "ਰਾਜ!" ਬਾਰੀ ਲਾਗੋਂ ਇੱਕ ਖਿੱਚਵੀਂ ਮੱਧਮ ਆਵਾਜ਼ ਆਈ। "ਚਰਨ!" ਰਾਜ ਦਾ ਆਪਣਾ ਆਪ ਇੱਕ ਹਉਕੇ ਵਿੱਚ ਖਿੱਚਿਆ ਗਿਆ। ਉਹ ਉੱਭਰ ਕੇ ਰਹਿ ਗਈ। ਚਰਨ ਦਾ ਬਾਰੀ ਚੜ੍ਹਦਿਆਂ ਬੜਾ ਜ਼ੋਰ ਲੱਗਾ। ਉਸ ਦੀ ਬਾਰੀ ਅੰਦਰਲੇ ਪਾਸੇ ਹੱਥ ਪਾਉਣ ਨਾਲ ਇੱਕ ਇੱਟ ਉੱਖੜ ਗਈ ਅਤੇ ਉਹ ਡਿੱਗਦਾ-ਡਿੱਗਦਾ ਮਸੀਂ ਬਚਿਆ। ਉਹ ਇੱਕ ਲੱਤ ਬਾਰੀ ਵਿੱਚ ਆਪਣਾ ਪਹਿਲਾਂ ਸੁੱਟ ਕੇ ਚੜ੍ਹਿਆ। ਰਾਜ ਉਸਨੂੰ ਔਖਾ ਨਹੀਂ ਹੋਣ ਦੇਣਾ ਚਾਹੁੰਦੀ ਸੀ ਅਤੇ ਬਾਂਹ ਫੜ ਕੇ ਖਿੱਚ ਲੈਣਾ ਚਾਹੁੰਦੀ ਸੀ, ਪਰ ਉਸਦੀ ਨਾਤਾਕਤੀ, ਉਸਦੀ ਮਜਬੂਰੀ।
ਰਾਜ, ਇਹ ਤੂੰ ਕੀ ਕੀਤਾ? ਮੈਨੂੰ ਕਿਉਂ ਨਾ ਦੱਸਿਆ? ਚਰਨ ਨੇ ਉਸਦੇ ਦੋਵੇਂ ਹੱਥ ਫੜ ਕੇ ਆਪਣਾ ਸਿਰ ਉਸਦੀ ਹਿੱਕ 'ਤੇ ਰੱਖ ਦਿੱਤਾ। ਉਸਦਾ ਆਪਣਾ ਆਪ ਧਾਹਾਂ ਮਾਰ ਰਿਹਾ ਸੀ। ਰਾਜ ਅਸਲੋਂ ਮੂਕ ਹੋ ਚੁੱਕੀ ਸੀ। ਪਿਆਰ ਦੇ ਵਿਸਮਾਦ ਨੇ ਉਸਨੂੰ ਹੁਲਾਰਾ ਦੇ ਦੇਸ਼ ਪਹੁੰਚਾ ਦਿੱਤਾ ਸੀ। ਉਸਦੇ ਲਰਜ਼-ਲਰਜ਼ ਪੈਂਦੇ ਹੱਥ ਪ੍ਰੇਮੀ ਦੀਆਂ ਗੱਲ੍ਹਾਂ, ਧੌਣ ਅਤੇ ਮੋਢਿਆਂ 'ਤੇ ਫਿਰ ਰਹੇ ਸਨ। ਉਹ ਉਸਦੀ ਛਾਤੀ 'ਤੇ ਹੁਬਕੀਆਂ ਲੈ ਰਿਹਾ ਸੀ। ਉਸਦੇ ਪਰਲ-ਪਰਲ ਵਗ ਰਹੇ ਹੰਝੂ ਪ੍ਰੇਮਿਕਾ ਦੀ ਹਿੱਕ 'ਤੇ ਧਾਰੋ-ਧਾਰ ਡਿੱਗ ਰਹੇ ਸਨ। "ਬੱਸ ਮੇਰੇ ਚੰਨੇ, ਸਭ ਠੀਕ ਐ, ਬੱਸ।" ਰਾਜ ਦੀਆਂ ਤਸੱਲੀਆਂ ਚਰਨ ਨੂੰ ਦੂਣਾ-ਚੌਣਾ ਰਵਾ ਰਹੀਆਂ ਸਨ। "ਤੇਰੀ ਚੰਨੀ ਨੂੰ ਹੋਰ ਕੀ ਚਾਹੀਦਾ ਹੈ? ਆਖ਼ਰੀ ਸਮੇਂ ਤੂੰ ਉਸ ਦੀ ਸੜ ਰਹੀ ਹਿੱਕ ਨੂੰ ਠੰਢ ਪਾ ਰਿਹੈਂ।" ਚਰਨ ਮੇਰੇ ਲਈ ਰੋ ਸਕਦਾ ਏ, ਮੈਨੂੰ ਜ਼ਿੰਦਗੀ 'ਤੇ ਕੋਈ ਗਿਲਾ ਨਹੀਂ। ਮੇਰਾ ਗੁੱਸਾ ਭੁੱਲ ਜਾਣਾ, ਮੇਰਾ ਬੋਲਿਆ ਮਾਫ਼ ਕਰ ਦੇਣਾ। ਰਾਜ ਨੂੰ ਵੀ ਰੋਣ ਉਛਲ ਆਇਆ। ਉਸਨੂੰ ਲੰਬੀ ਖੰਘ ਛਿੜ ਪਈ। ਚਰਨ ਨੇ ਖੰਘ ਛਿੜੀ ਵੇਖ ਕੇ ਝੱਟ ਆਪਣਾ ਸਿਰ ਉਸਦੀ ਹਿੱਕ ਤੋਂ ਚੁੱਕ ਲਿਆ ਅਤੇ ਉਸਦੇ ਭਖੇ-ਭਖੇ ਹੱਥਾਂ ਨੂੰ ਆਪਣੀ ਆਪਣੀਆਂ ਨਹਿਰ ਬਣੀਆਂ ਅੱਖਾਂ 'ਤੇ ਘੁੱਟ ਲਿਆ। ਉਸਦਾ ਮਨ ਪਿਆਰ ਦੀ ਜ਼ਖ਼ਮੀ ਭੁੱਖ ਵਿੱਚ ਹਾਬੜਿਆ ਪਿਆ ਸੀ ਤੇ ਉਹ ਰਾਜ ਦੇ ਸਰੀਰ ਨੂੰ ਤੱਕ ਕੇ ਆਪੇ ਵਿੱਚ ਸਮਾ ਕੇ ਤੀਰ ਹੋ ਜਾਣਾ ਚਾਹੁੰਦਾ ਸੀ। ਰਾਜ, ਮੈਨੂੰ ਨਹੀਂ ਸੀ ਪਤਾ ਤੂੰ ਇੰਨੀ ਤੇ ਇੰਨਾ ਵੱਡਾ ਧੋਖਾ ਦੇਵੇਂਗੀ। ਜ਼ਿੰਦਗੀ ਨਾਲ ਹੁਣ ਤੱਕ ਧੋਖਾ ਹੀ ਹੁੰਦਾ ਰਿਹਾ ਹੈ। ਰਾਜ ਨੇ ਹੱਥ ਵਧਾ ਕੇ ਚਰਨ ਦਾ ਸਿਰ ਕਲਾਮੀ ਵਿੱਚ ਲੈ ਲਿਆ ਅਤੇ ਆਪਣੇ ਸਿਰ ਨਾਲ ਜੋੜ ਲਿਆ। ਕੁਝ ਯਾਦ ਆ ਜਾਣ 'ਤੇ ਉਹ ਤ੍ਰਿਪਕ ਗਈ ਤੇ ਚਰਨ ਦਾ ਸਿਰ ਪਿਛਾਂਹ ਧੱਕਦਿਆਂ ਬੋਲੀ, "ਨਹੀਂ, ਹਾਂ ਨਹੀਂ।" ਉਸਦਾ ਸਿਰ ਨਾਂਹ ਵਿੱਚ ਵਾਰ-ਵਾਰ ਕੰਬ ਰਿਹਾ ਸੀ, ਜਿਵੇਂ ਚਰਨ ਤੋਂ ਤਰਲੇ ਵਿੱਚ ਕੁਝ ਮੰਗ ਰਿਹਾ ਹੋਵੇ। ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਚਰਨ ਸਮਝਿਆ, ਰਾਜ ਡਰਦੀ ਐ, ਕਿਤੇ ਮੈਨੂੰ ਤਪਦਿਕ ਦੇ ਜਰਮ ਨਾ ਚੁੰਬੜ ਜਾਣ। ਉਸ ਰਾਜ ਦੇ ਹੱਥ ਜ਼ਬਰਦਸਤੀ ਪਾਸੇ ਹਟਾਉਂਦਿਆਂ ਆਪਣਾ ਮੂੰਹ ਉਸਦੇ ਚਿਹਰੇ ਵੱਲ ਵਧਾਇਆ ਤੇ ਰਾਜ ਰੋ ਉੱਠੀ। ਹਾਏ ਚਰਨ, ਨਾ, ਰੱਬ ਦੇ ਵਾਸਤੇ ਨਾ। ਰਾਜੀ, ਸਭ ਰੱਬ ਕਬਰੀਂ ਜਾ ਸੁੱਤੇ। ਹੁਣ ਨਵਾਂ ਭਗਵਾਨ, ਨਵਾਂ ਇਨਸਾਨ ਬਣੇਗਾ। ਰੱਜੀ, ਮੈਂ ਤੇਰੀ ਬਿਮਾਰੀ ਦੇ ਸਾਰੇ ਜਰਮ ਪੀ ਜਾਵਾਂ, ਜੇ ਤੂੰ ਰਾਜ਼ੀ ਹੋ ਸਕੇਂ। ਚਰਨ ਫਿਰ ਭਰ ਆਇਆ। ਜੇ ਇਹ ਹੋ ਵੀ ਸਕਦਾ ਤੁਹਾਡਾ ਖ਼ਿਆਲ ਹੈ? ਰਾਜ ਇਹ ਸੌਦਾ ਕਰ ਲੈਂਦੀ। ਜੋ ਹੋ ਗਿਆ ਠੀਕ ਐ ਚੰਨੇ, ਤੂੰ ਜਿਉਂਦਾ ਰਹਿ। ਰਾਜ ਦਾ ਸੇਕ ਮਾਰਦਾ ਸਰੀਰ ਖੰਘ ਨਾਲ ਭੰਨਿਆ ਜਾ ਰਿਹਾ ਸੀ। ਭਾਵੇਂ ਮੈਂ ਸੌ ਵਾਰ ਵਰ੍ਹੇ ਜੀਵਾਂ, ਪਰ ਮੈਂ ਇਹ ਕਦੇ ਨਹੀਂ ਭੁੱਲ ਸਕਾਂਗਾ ਕਿ ਮੈਂ ਆਪਣੀ ਚੰਨੀ ਦਾ ਖੂਨੀ ਹਾਂ। ਰੱਜੀ, ਮੈਂ ਤੈਨੂੰ ਮਾਰ ਦਿੱਤਾ। ਮੈਂ ਹੁਣ ਕਿਵੇਂ ਜੀਵਾਂਗਾ? ਮੇਰੇ ਲਈ ਤਾਂ ਦੋ ਦਿਨ ਜਿਊਣਾ ਵੀ ਦੁੱਭਰ ਹੋ ਗਿਆ। ਚਰਨ ਬਾਹੀ 'ਤੇ ਸਿਰ ਰੱਖੀ ਬੁਸ-ਬੁਸ ਰੋਈ ਜਾ ਰਿਹਾ ਸੀ। ਬੱਸ ਮੇਰੇ ਚੰਨੇ, ਇਉਂ ਤਾਂ ਮੈਂ ਸੁਖਾਲੀ ਮਰ ਵੀ ਨਹੀਂ ਸਕਾਂਗੀ। ਮੈਨੂੰ ਤੇ ਮੇਰੇ ਵਰਗੀਆਂ ਹਜ਼ਾਰਾਂ ਨੂੰ ਸਮਾਜ ਦੇ ਤਸੀਹਿਆਂ ਖ਼ਤਮ ਕੀਤਾ ਏ। ਰਾਜ ਦਾ ਕੰਬਦਾ ਹੱਥ ਚਰਨ ਦੀ ਕੰਠ 'ਤੇ ਫਿਰ ਰਿਹਾ ਸੀ। ਚੰਨੇ, ਮੈਂ ਤੈਨੂੰ ਰੋਂਦਾ ਨਹੀਂ ਵੇਖ ਸਕਦੀ। ਉੱਠ, ਮੈਨੂੰ ਉਹਨਾਂ ਪਿਆਰ ਨਜ਼ਰਾਂ ਨਾਲ ਵੇਖ, ਜਿਨ੍ਹਾਂ ਨੇ ਰਾਜ ਨੂੰ ਰੱਜੀ ਬਣਾ ਦਿੱਤਾ ਸੀ। ਵੇਖ, ਅੱਜ ਮੈਂ ਕਿੰਨੀ ਖੁਸ਼ ਆਂ, ਕਿੰਨੀ ਪ੍ਰਸੰਨ ਆਂ।
ਰੱਜੇ ਮੈਂ ਉਹ ਨਜ਼ਰਾਂ ਕਿੱਥੋਂ ਲਿਆਵਾਂ, ਡੁੱਬ ਗਏ ਤਾਰਿਆਂ ਨੂੰ ਕਿੱਥੋਂ ਚੜ੍ਹਾਵਾਂ। ਚਰਨ ਦੀਆਂ ਪਾਣੀ ਨਾਲ ਭਰੀਆਂ ਅੱਖਾਂ ਰਾਜ ਨੂੰ ਹਜ਼ਾਰਾਂ ਕੱਟੀਆਂ ਵੱਢੀਆਂ ਜਾ ਰਹੀਆਂ ਹਸਰਤਾਂ ਨਾਲ ਵੇਖ ਰਹੀਆਂ ਸਨ। ਰਾਜ ਨੇ ਮੁਸਕਰਾਉਣ ਦਾ ਪੂਰਾ ਯਤਨ ਕੀਤਾ। ਉਹ ਚਰਨ ਨੂੰ ਪੀੜਾਤਰ ਨਹੀਂ ਦੇਖ ਸਕਦੀ ਸੀ। ਜੇ ਤੇਰੇ ਇਨਕਲਾਬ ਦਾ ਸੂਰਜ ਚੜ੍ਹ ਸਕਦਾ ਹੈ, ਜ਼ਿੰਦਗੀ ਦੀ ਰਾਤ ਨੂੰ ਹੱਸਣੋਂ ਕੌਣ ਰੋਕੇਗਾ? ਤੂੰ ਮੇਰਾ ਗ਼ਮ ਨਾ ਕਰ। ਰਾਜ ਨੇ ਪਿਆਰ ਚਪਤ ਨਾਲ ਉਸਦੀ ਗੱਲ੍ਹ ਨੂੰ ਸੁਹਾ ਲਿਆ। ਮੈਂ ਕਿਵੇਂ ਨਾ ਰੋਵਾਂ, ਮੇਰੇ ਅੰਦਰ ਭੱਠੀ ਦੀ ਸੀਖ ਫਿਰ ਰਹੀ ਹੈ। ਤੇਰੇ ਲਈ ਜਹਾਨ ਵਿੱਚ ਬਾਕੀ ਹੀ ਕੀ ਰਹਿ ਗਿਆ? ਭੱਠੀਆਂ ਢਾਹ ਦੇ, ਸੀਖਾਂ ਤੋੜ ਦੇ। ਰਾਜ ਦਾ ਚਿਹਰਾ ਪੀਲਾ ਹੋ ਗਿਆ। ਚਰਨ ਦੀਆਂ ਅੱਖਾਂ ਖੁੱਲ੍ਹ ਕੇ ਰਹਿ ਗਈਆਂ। ਹੈਂ, ਇਹ ਕੁਝ ਰਾਜ ਕਹਿ ਰਹੀ ਹੈ? ਮੇਰਾ ਪੂਰਾ ਹੋ ਰਿਹਾ ਪਿਆਰ ਵੰਗਾਰ ਰਿਹਾ ਹੈ ਮੇਰੇ ਲਹੂ ਨੂੰ, ਮੇਰੀ ਅਣਖ ਨੂੰ। ਸਰੀਰ ਦਾ ਸਾਰਾ ਲਹੂ ਉਸਦੀ ਛਾਤੀ ਵਿੱਚ ਨੂੰ ਇਕੱਠਾ ਹੋ ਆਇਆ। ਉਹਦੇ ਮੋਢੇ ਉੱਚੇ ਹੋਣ ਨਾਲ ਧੌਣ ਵੀ ਤਣ ਗਈ। ਰਾਜ ਫਿਰ ਆਖ ਰਹੀ ਸੀ। ਸ਼ਿਕਾਰੀ ਅੱਜ ਵੀ ਜਿੰਦਾ ਹਨ ਤੇ ਹਿਰਨੀਆਂ ਆਪਣੀਆਂ ਡਾਰਾਂ 'ਚ ਨਿਸ਼ਾਨਿਆਂ ਲਈ ਫੁੜਦੀਆਂ ਜਾ ਰਹੀਆਂ ਹਨ। ਬੱਸ ਚੰਨਿਆ, ਮੇਰੀ ਇਹ ਖ਼ਾਹਿਸ਼ ਹੈ, ਜਿਨ੍ਹਾਂ ਸਾਨੂੰ ਜ਼ਿੰਦਗੀ ਦੇਣ ਤੋਂ ਇਨਕਾਰ ਕੀਤਾ ਏ ਤੇ ਤਰਸਾ-ਤਰਸਾ ਮਾਰਿਆ ਏ, ਉਹ ਜਿਉਂਦਿਆਂ ਜਿਉਂਦੇ ਨਾ ਦਿਸਣ। ਅਗਾਂਹ ਨੂੰ ਕੋਈ ਰਾਜ ਪਿਆਰ ਨੂੰ ਬਿਲਕਦੀ ਨਾ ਮਰੇ, ਕੋਈ ਚਰਨ ਜ਼ਿੰਦਗੀ ਲਈ ਸਾਰੀ ਉਮਰ ਧਾਹਾਂ ਨਾ ਮਾਰਦਾ ਰਹੇ। ਰਾਜ ਨੂੰ ਲੋਹੜੇ ਦੀ ਖੰਘ ਛਿੜ ਆਈ। ਚਰਨ ਦੀਆਂ ਅੱਖਾਂ ਵਿੱਚੋਂ ਹੰਝੂ ਚੰਗਿਆੜੇ ਭਖ ਉੱਠੇ। ਉਸ ਦੋਹੇਂ ਹੱਥਾਂ ਨਾਲ ਰਾਜ ਦਾ ਸਿਰ ਫੜ ਲਿਆ ਤੇ ਰਾਜ ਕਿੰਨਾ ਹੀ ਚਿਰ ਖੁਰਕਦੀ ਰਹੀ। ਉਸਦੇ ਚਿਹਰੇ ਨੂੰ ਤਰੇਲੀ ਆ ਗਈ। ਚਰਨ ਨੇ ਆਪਣਾ ਰੁਮਾਲ ਕੱਢ ਕੇ ਪਹਿਲਾਂ ਰਾਜ ਦਾ ਮੂੰਹ ਸਾਫ਼ ਕੀਤਾ ਤੇ ਫਿਰ ਸਾਰੇ ਚਿਹਰੇ ਦਾ ਮੁੜ੍ਹਕਾ ਪੂੰਝਿਆ। ਰਾਜ ਨੇ ਚਰਨ ਦਾ ਰੁਮਾਲ ਫੜ ਕੇ ਆਪਣੇ ਸਿਰਹਾਣੇ ਹੇਠ ਦੇ ਲਿਆ। ਚਰਨ ਸਮਝਿਆ ਰਾਜ ਦੀ ਪਿਆਰ ਭਾਵਨਾ ਰੁਮਾਲ 'ਤੇ ਰੀਝ ਗਈ ਏ, ਪਰ ਰਾਜ ਨਹੀਂ ਸੀ ਚਾਹੁੰਦੀ ਉਹਦੇ ਮੁੜ੍ਹਕੇ ਵਾਲਾ ਰੁਮਾਲ ਉਸਦੇ ਪ੍ਰੇਮੀ ਦੇ ਮੂੰਹ ਨੂੰ ਲੱਗੇ। ਬਾਹਰਲੇ ਵਾਯੂਮੰਡਲ ਵਿੱਚ ਗੋਲੀਆਂ ਚੱਲਣੀਆਂ ਬੰਦ ਹੋ ਗਈਆਂ। ਠੰਡੀ ਸ਼ਾਂਤ ਰਾਤ ਵਿੱਚ ਕਿੱਧਰੋਂ ਝੱਖੜ ਚੱਲ ਪਿਆ। ਬੁੱਢੇ ਬੋਹੜ ਦੀਆਂ ਸੁੱਕ ਕੇ ਨਿਤਾਣੀਆਂ ਹੋ ਗਈਆਂ ਡਾਲ੍ਹਾਂ ਇੱਕ ਦੂਜੇ ਨਾਲ ਖਹਿ-ਖਹਿ ਟੁੱਟ ਰਹੀਆਂ ਸਨ। ਹਵੇਲੀ ਦੀਆਂ ਬਾਹਰ-ਬਾਰੀਆਂ ਹਵਾ ਦੇ ਧੱਕਿਆਂ ਨਾਲ ਜਰਖੜੀਆਂ ਜਾ ਰਹੀਆਂ ਸਨ। ਰਾਜ ਦੇ ਚੁਬਾਰੇ ਦੇ ਬਾਰ ਵਿੱਚ ਵੀ ਹਵਾ ਸੀਟੀਆਂ ਮਾਰ-ਮਾਰ ਅੰਦਰ ਆਉਣ ਦਾ ਯਤਨ ਕਰ ਰਹੀ ਸੀ। ਦੋਵੇਂ ਪ੍ਰੇਮੀ ਆਪਣੀ ਕਿਸਮਤ ਦੀ ਦਰਦ ਸਾਂਝ ਵਿੱਚ ਸ਼ੂਕਦੀ ਹਵਾ ਤੋਂ ਬੇਪਰਵਾਹ ਸਨ। ਧੰਨਵਾਦ ਜੀ।